ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਦੋ ਵੱਖ-ਵੱਖ ਨੋਟੀਫਿਕੇਸ਼ਨ ਲੈ ਕੇ, ਜੋ ਅੱਜ ਹੀ ਜਾਰੀ ਕੀਤੇ ਗਏ ਹੈ। ਪੰਜਾਬ ਦੇ ਸਿਹਤ ਵਿਭਾਗ ਵੱਲੋਂ ਇਹ ਜੋ ਨੋਟੀਫਿਕੇਸ਼ਨ ਹੈ ਜਾਰੀ ਹੋਏ ਹੈ, ਤਾਂ ਵਾਰੀ-ਵਾਰੀ ਆਪਾਂ ਦੋਨੋਂ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨਸ ਦੀ ਗੱਲ ਕਰ ਲੈਂਦੇ ਜੀ। ਪੰਜਾਬ ਦੇ ਸਿਹਤ ਵਿਭਾਗ ਵੱਲੋਂ ਵੱਖ-ਵੱਖ ਦੋ ਨੋਟੀਫਿਕੇਸ਼ਨ ਜਾਰੀ ਹੋਏ ਆ, ਤਾਂ ਆਪਾਂ ਪਹਿਲਾ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਪੰਜਾਬ ਦੇ ਜੋ ਸਿਹਤ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਜੋ ਨੋਟੀਫਿਕੇਸ਼ਨ ਜਾਰੀ ਹੋਇਆ, ਇਹਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਹਸਪੀਟਲ ਪਲੈਨਿੰਗ ਕੰਸਲਟੈਂਟ ਇੱਕ ਪੋਸਟ ਜਾਰੀ ਹੋਈ ਹੈ। ਸੈਲਰੀ ਇਹਦੇ ਲਈ ਇੱਕ ਲੱਖ ਪਰ ਮੰਥ ਸੈਲਰੀ ਹੈ ਜੋ ਦਿੱਤੀ ਜਾਣੀ ਹੈ। ਮੈਨੇਜਰ ਆਰਕੀਟੈਕਟ ਇੱਕ ਪੋਸਟ ਹੈ ਜੀ, ਸੱਠ ਹਜ਼ਾਰ ਰੁਪਇਆ ਉੱਕਾ ਪੁੱਕਾ ਸੈਲਰੀ ਰਹਿਣ ਵਾਲੀ ਹੈ। ਮੈਨੇਜਰ ਸਿਵਲ ਇੱਕ ਪੋਸਟ ਹੈ ਜੀ, ਸੱਠ ਹਜ਼ਾਰ ਰੁਪਇਆ ਪਰ ਮੰਥ ਸੈਲਰੀ ਹੈ। ਹਾਰਟੀਕਲਚਰ ਮੈਨੇਜਰ ਇੱਕ ਪੋਸਟ ਹੈ, ਸੱਠ ਹਜ਼ਾਰ ਰੁਪਇਆ ਪਰ ਮੰਥ ਸੈਲਰੀ ਹੈ ਦਿੱਤੀ ਜਾਊਗੀ। ਕੰਸਲਟੈਂਟ ਪ੍ਰੋਕਿਉਰਮੈਂਟ ਇੱਕ ਪੋਸਟ ਹੈ, ਸੱਤਰ ਹਜ਼ਾਰ ਰੁਪਇਆ ਪਰ ਮੰਥ ਸੈਲਰੀ ਰਹਿਣ ਵਾਲੀ ਹੈ। ਕੰਸਲਟੈਂਟ ਫਾਈਨਾਂਸ ਇੱਕ ਪੋਸਟ ਹੈ ਜੀ, ਅੱਸੀ ਹਜ਼ਾਰ ਰੁਪਇਆ ਸੈਲਰੀ ਪਰ ਮੰਥ ਦਿੱਤੀ ਜਾਣੀ ਹੈ। ਅਕਾਊਂਟ ਆਫੀਸਰ ਇੱਕ ਪੋਸਟ ਹੈ ਜੀ, ਚਾਲੀ ਹਜ਼ਾਰ ਰੁਪਇਆ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਊਗੀ। ਤਾਂ ਕੰਟਰੈਕਟ ਬੇਸਡ ਇਹ ਵੈਕੈਂਸੀ ਜਾਰੀ ਕੀਤੀਆਂ ਗਈਆਂ ਨੈਸ਼ਨਲ ਹੈਲਥ ਮਿਸ਼ਨ ਵੱਲੋਂ ਤੇ Prime Minister Ayushman Bharat Health Infrastructure Mission ਦੇ ਲਈ ਜੋ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਸ਼ੁਰੂਆਤੀ ਮਿਤੀ ਹੈ ਜੋ ਬਾਈ ਜਨਵਰੀ ਦੋ ਹਜ਼ਾਰ ਚੌਵੀ। ਆਪਾਂ ਬਾਈ ਜਨਵਰੀ ਤੋਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਸ਼ੁਰੂ ਹੋ ਜਾਣਾ ਆਨਲਾਈਨ। ਲਾਸਟ ਡੇਟ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਰਹਿਣ ਵਾਲੀ ਹੈ। ਇੰਟਰਵਿਊ ਹੋਊਗੀ ਜੀ ਇਹਦੇ ਲਈ ਸਿੱਧੀ ਤੇਈ ਫਰਵਰੀ ਦੋ ਹਜ਼ਾਰ ਚੌਵੀ। ਹੋਰ ਡਿਟੇਲਸ ਦੇ ਲਈ ਐਨ ਐਚ ਐਮ ਪੰਜਾਬ ਦੀ ਵੈਬਸਾਈਟ ਨੂੰ ਤੁਸੀਂ ਲੌਗਇਨ ਕਰ ਸਕਦੇ ਹੋ। ਤਾਂ ਇੱਕ ਹੋਰ ਨੋਟੀਫਿਕੇਸ਼ਨ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਤਾਂ ਇਹ ਜੋ ਨੋਟੀਫਿਕੇਸ਼ਨ ਵੀ ਹੈ, ਹੈਲਥ ਡਿਪਾਰਟਮੈਂਟ ਪੰਜਾਬ ਵੱਲੋਂ ਹੀ ਜਾਰੀ ਕੀਤਾ ਗਿਆ। ਇਹਨਾਂ ਵੱਲੋਂ ਆਮ ਆਦਮੀ ਕਲੀਨਿਕਸ ਦੇ ਲਈ ਭਰਤੀ ਕੀਤੀ ਜਾਣੀ ਹੈ। ਮੈਡੀਕਲ ਆਫੀਸਰਸ, ਐਮਬੀਬੀਐਸ ਯੋਗਤਾ ਤੁਹਾਡੀ ਹੋਣੀ ਚਾਹੀਦੀ ਹੈ। ਇੰਪੈਨਲਮੈਂਟ ਫੀਸ ਹੈ ਜੋ ਇਹਨਾਂ ਵੱਲੋਂ ਲਿਖੀ ਗਈ ਹੈ R S fifty per patient attendant with minimum assured guarantee of fifty patients per day, ਇਹਨਾਂ ਵੱਲੋਂ ਲਿਖਿਆ ਗਿਆ ਜੀ। ਤੇ ਪਠਾਨਕੋਟ ਤੇ ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਲਈ ਇਹ ਜੋ ਭਰਤੀ ਕੀਤੀ ਜਾਣੀ ਹੈ। ਤਾਂ ਪਠਾਨਕੋਟ ਦੇ ਲਈ ਜੋ ਇੰਟਰਵਿਊ ਰਹਿਣ ਵਾਲੀ ਹੈ ਬਾਈ ਜਨਵਰੀ ਦੋ ਹਜ਼ਾਰ ਚੌਵੀ ਸਵੇਰੇ ਦਸ ਵਜੇ N H M office, Office of the Civil Surgeon, Pathankot ਵਿਖੇ ਜੋ ਇੰਟਰਵਿਊ ਰਹੂਗੀ। ਤੇ ਜੋ ਹੁਸ਼ਿਆਰਪੁਰ ਵਿਖੇ ਇੰਟਰਵਿਊ ਰਹਿਣ ਵਾਲੀ ਇਹਨਾਂ ਪੋਸਟਾਂ ਦੇ ਲਈ ਤੇਈ ਜਨਵਰੀ ਦੋ ਹਜ਼ਾਰ ਚੌਵੀ ਸਵੇਰੇ ਦਸ ਵਜੇ ਤੇ Training Hall, Office of the Civil Surgeon, Hoshiarpur ਵਿਖੇ ਇੰਟਰਵਿਊ ਰਹੂਗੀ। ਇੰਟਰਵਿਊ ਦੇ ਸਮੇਂ ਤੁਸੀਂ ਆਪਣੇ ਸਾਰੇ ਦਸਤਾਵੇਜ਼ ਨਾਲ ਲੈ ਕੇ ਜਾਣੇ ਆ ਜੀ, ਜੋ ਵੀ ਤੁਹਾਡੇ ਪ੍ਰੂਫ ਹੈ, ਜਿੱਦਾਂ ਮੈਂ ਦਸਵੀਂ ਦੇ ਤੱਕ ਤੁਸੀਂ ਪੰਜਾਬੀ ਪੜ੍ਹੀ, ਉਹਦਾ ਕੁਆਲੀਫਿਕੇਸ਼ਨ, ਏਜ ਪ੍ਰੂਫ ਤੁਹਾਡਾ, ਵੱਖ-ਵੱਖ ਇਹਨਾਂ ਵੱਲੋਂ ਜੋ ਡਾਕੂਮੈਂਟਸ ਹੈ ਲਿਖੇ ਗਏ ਆ, ਤੁਸੀਂ ਇੰਟਰਵਿਊ ਦੇ ਦੌਰਾਨ ਨਾਲ ਲੈ ਕੇ ਜਾਣੇ, ਦੋ ਪਾਸਪੋਰਟ ਸਾਈਜ਼ ਫੋਟੋ ਲੈ ਕੇ ਜਾਣੀ ਆ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਇੰਟਰਵਿਊ ਦੇ ਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਡਿਟੇਲਡ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।